ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਬਣਾਵਾਂਗੇ ਹਰੀ ਦਲੀ ਹੋਈ ਮੂੰਗੀ ਦੀ ਦਾਲ। hari moong ਦੀ nutrition ਵੈਲਿਊ ਬਹੁਤ ਜ਼ਿਆਦਾ ਹੁੰਦੀ ਹੈ। ਇਹਦੇ ਵਿੱਚ ਪ੍ਰੋਟੀਨ, ਸੋਡੀਅਮ ਅਤੇ ਫੈਟ, ਕਾਰਬੋਹਾਈਡਰੇਟਸ ਭਰਪੂਰ ਮਾਤਰਾ ਵਿੱਚ ਹੁੰਦੇ ਹਨ। ਸਾਰੀਆਂ ਦਾਲਾਂ ਵਿੱਚੋਂ ਇਹ healthy ਦਾਲ ਹੁੰਦੀ ਹੈ। ਆਪਣੇ ਖਾਣੇ ਵਿੱਚ ਇਸ ਨੂੰ ਜ਼ਰੂਰ ਸ਼ਾਮਲ ਕਰੋ। ਚਲੋ ਜੀ, ਆਪਾਂ ਸ਼ੁਰੂ ਕਰਦੇ ਹਾਂ ਦਾਲ ਬਣਾਉਣੀ। ਇੱਥੇ ਆਪਾਂ ਨੇ ਇੱਕ ਕੌਲੀ ਮੂੰਗੀ ਦੀ ਦਾਲ ਲਈ ਹੈ, ਸਾਬਤ ਮੂੰਗੀ ਲਈ ਹੈ। ਇਸ ਨੂੰ ਆਪਾਂ ਘਰ ਵਿੱਚ ਹੀ ਦਲ ਕੇ ਤਿਆਰ ਕਰਾਂਗੇ। ਆਪਾਂ ਮੈਕਸੀ ਦੇ ਵਿੱਚ ਇਸ ਨੂੰ ਸਿਰਫ ਦੋ ਸਕਿੰਟ ਵਾਸਤੇ ਹੀ ਚਲਾਉਣਾ ਹੈ। ਦੋ ਸਕਿੰਟ ਦੇ ਵਿੱਚ ਦਾਲ ਇਹ ਦਲੀ ਜਾਵੇਗੀ। ਜ਼ਿਆਦਾ ਆਪਾਂ ਨਹੀਂ ਦਲਣਾ, ਨਹੀਂ ਤਾਂ ਇਹਦਾ ਪਾਊਡਰ ਬਣ ਜਾਵੇਗਾ। ਦਾਲ ਆਪਣੀ ਦਲੀ ਗਈ ਹੈ। ਹੁਣ ਆਪਾਂ ਇੱਕ ਬਰਤਨ ਵਿੱਚ ਗੁਨਗੁਨਾ ਪਾਣੀ ਲੈਣਾ, ਜਿਹਦੇ ਵਿੱਚ ਆਪਣੀ ਉਂਗਲ ਆਰਾਮ ਨਾਲ ਲੱਗ ਸਕੇ, ਅਤੇ ਆਪਾਂ ਦਾਲ ਨੂੰ ਅੱਧੇ ਘੰਟੇ ਵਾਸਤੇ ਭਿਉਂ ਕੇ ਰੱਖ ਦੇਣਾ। ਅੱਧਾ ਘੰਟਾ ਹੁਣ ਆਪਾਂ ਵੇਟ ਕਰਾਂਗੇ ਅਤੇ ਦੂਜੇ ਮਸਾਲੇ ਤਿਆਰ ਕਰ ਲਾਂਗੇ। ਪਿਆਜ਼, ਲਸਣ, ਅਦਰਕ, ਹਲਦੀ, ਨਮਕ, ਮਿਰਚ ਅਤੇ ਜੀਰਾ ਤਿਆਰ ਨੇ ਆਪਣੇ। ਹੁਣ ਆਪਾਂ ਸ਼ੁਰੂ ਕਰਾਂਗੇ ਦਾਲ ਬਣਾਉਣੀ। ਦਾਲ ਨੂੰ ਆਪਾਂ ਅੱਧੇ ਘੰਟੇ ਤੱਕ ਭਿਗੋ ਲਿਆ ਸੀ ਅਤੇ ਹੁਣ ਇਹਨੂੰ ਚੰਗੀ ਤਰ੍ਹਾਂ ਆਪਾਂ ਉੱਤੋਂ ਛਿਲਕੇ ਸਾਰੇ ਉਹ ਉਤਾਰ ਦੇਣੇ ਆ। ਛਿਲਕੇ ਉਤਾਰ ਕੇ ਦੋ ਤਿੰਨ ਵਾਰ ਧੋ ਦੇਣੀ ਹੈ। ਧੋ ਕੇ ਆਪਾਂ ਇੱਕ ਲੀਟਰ ਦੇ ਕਰੀਬ ਕੁੱਕਰ ਦੇ ਵਿੱਚ ਪਾਣੀ ਪਾਇਆ ਸੀ, ਉਹਦੇ ਵਿੱਚ ਦਾਲ ਪਾ ਦੇਣੀ ਹੈ। ਨਮਕ ਇੱਕ ਚਮਚ, ਹਲਦੀ ਅਤੇ ਮਿਰਚ ਆਪਾਂ ਅੱਧਾ ਅੱਧਾ ਚਮਚ ਪਾ ਲੈਣੇ ਆ, ਬਾਕੀ ਦੇ ਆਪਾਂ ਬਾਅਦ 'ਚ ਪਾਵਾਂਗੇ ਤੜਕੇ ਦੇ ਨਾਲ। ਇੱਕ ਚਮਚ ਆਪਾਂ ਘਿਓ ਦਾ, ਦੇਸੀ ਘਿਓ ਦਾ ਪਾ ਦੇਣਾ ਵਿੱਚ ਅਤੇ ਚੰਗੀ ਤਰ੍ਹਾਂ ਹਿਲਾ ਦੇਣਾ। ਲਸਣ ਅਤੇ ਅਦਰਕ ਅੱਧਾ ਆਪਾਂ ਹੁਣ ਪਾ ਦੇਣਾ, ਅੱਧਾ ਬਾਅਦ ਵਿੱਚ ਪਾਵਾਂਗੇ। ਚੰਗੀ ਤਰ੍ਹਾਂ ਹਿਲਾ ਕੇ ਆਪਾਂ ਕੁੱਕਰ ਨੂੰ ਬੰਦ ਕਰ ਦਿੱਤਾ। ਹੁਣ ਆਪਾਂ ਇਸ ਨੂੰ ਸੱਤ ਅੱਠ ਵਿਸਲਾਂ ਤੱਕ ਪਕਾਵਾਂਗੇ। ਸੱਤ ਅੱਠ ਵਿਸਲਾਂ ਲਗਾਉਣ ਤੋਂ ਬਾਅਦ ਆਪਾਂ ਕੁੱਕਰ ਨੂੰ ਖੋਲ੍ਹ ਕੇ ਦੇਖਾਂਗੇ ਕਿ ਦਾਲ ਆਪਣੀ ਕਿਸ ਤਰ੍ਹਾਂ ਬਣੀ ਹੈ। ਦਾਲ ਬਿਲਕੁਲ ਵਧੀਆ ਪਰਫੈਕਟ ਬਣ ਕੇ ਤਿਆਰ ਹੋ ਗਈ। ਤੁਸੀਂ ਦੇਖ ਸਕਦੇ ਹੋ ਦਾਲ ਦਾ ਟੈਕਸਚਰ ਵੀ ਬਹੁਤ ਵਧੀਆ ਹੈ। ਹੁਣ ਆਪਾਂ ਦਾਲ ਨੂੰ ਤੜਕਾ ਲਗਾਵਾਂਗੇ। ਪੈਨ ਦੇ ਵਿੱਚ ਆਪਾਂ ਨੇ ਤੇਲ ਪਾ ਲਿਆ। ਪਹਿਲਾਂ ਆਪਾਂ ਜੀਰਾ ਪਾਵਾਂਗੇ। ਜੀਰਾ ਬਰਾਊਨ ਹੋਣ ਤੋਂ ਬਾਅਦ ਆਪਾਂ ਨੇ ਵਿੱਚ ਲਸਣ ਅਤੇ ਅਦਰਕ ਪਾ ਦੇਣਾ, ਜਿਹੜਾ ਬਚਾ ਕੇ ਰੱਖਿਆ ਹੋਇਆ ਸੀ, ਅਤੇ ਦੋ ਲਾਲ ਮਿਰਚਾਂ ਪਾ ਦੇਣੀਆਂ ਨੇ। ਨਾਲ ਹੀ ਆਪਾਂ ਪਿਆਜ਼ ਪਾ ਦੇਣਾ। ਚੰਗੀ ਤਰ੍ਹਾਂ ਇਸ ਨੂੰ ਭੁੰਨ ਲੈਣਾ। ਡਾਰਕ ਬਰਾਊਨ ਹੋਣ ਤੱਕ ਆਪਾਂ ਇਸ ਨੂੰ ਚੰਗੀ ਤਰ੍ਹਾਂ ਭੁੰਨਣਾ। ਤੁਸੀਂ ਦੇਖ ਸਕਦੇ ਹੋ ਤੜਕਾ ਆਪਣਾ ਭੁੰਨਿਆ ਗਿਆ। ਹੁਣ ਇੱਕ ਚੌਥਾਈ ਚਮਚ ਆਪਾਂ ਨਮਕ, ਹਲਦੀ ਅਤੇ ਮਿਰਚ ਹੁਣ ਤੜਕੇ ਵਿੱਚ ਪਾਵਾਂਗੇ। ਚੰਗੀ ਤਰ੍ਹਾਂ ਉਸ ਨੂੰ ਭੁੰਨ ਲਵਾਂਗੇ।
ਤੁਸੀਂ ਦੇਖ ਸਕਦੇ ਹੋ, ਤੜਕਾ ਆਪਣਾ ਤਿਆਰ ਹੋ ਗਿਆ। ਹੁਣ ਆਪਾਂ ਪ੍ਰੈਸ਼ਰ ਕੁੱਕਰ ਵਿੱਚ ਸਾਰੀ ਦਾਲ ਤੜਕੇ ਵਿੱਚ ਪਾ ਦੇਣੀ ਹੈ। ਚੰਗੀ ਤਰ੍ਹਾਂ ਆਪਾਂ ਮਿਕਸ ਕਰ ਦੇਵਾਂਗੇ। ਬਹੁਤ ਵਧੀਆ ਦਾਲ ਬਣ ਕੇ ਤਿਆਰ ਹੋਈ ਹੈ ਅਤੇ ਕੰਸਿਸਟੈਂਸੀ ਵੀ ਬਹੁਤ ਵਧੀਆ। ਤੁਸੀਂ ਇਸ ਨੂੰ ਚਾਵਲ ਜਾਂ ਰੋਟੀ ਨਾਲ ਵੀ ਖਾ ਸਕਦੇ ਹੋ, ਬਹੁਤ ਵਧੀਆ ਲੱਗਦੀ ਹੈ। ਸਾਬਤ ਮੂੰਗੀ ਅਤੇ ਦਲੀ ਹੋਈ ਮੂੰਗੀ ਦਾ ਟੇਸਟ ਵੀ ਵੱਖਰਾ ਵੱਖਰਾ ਹੁੰਦਾ। ਬਹੁਤ ਹੀ ਸਿੰਪਲ ਤਰੀਕੇ ਨਾਲ ਤਿਆਰ ਕੀਤੀ ਗਈ ਹੈ ਅਤੇ ਸਵਾਦ ਵੀ ਬਹੁਤ ਜ਼ਿਆਦਾ ਬਣਦੀ ਹੈ। ਤੁਸੀਂ ਵੀ ਇਸੇ ਤਰੀਕੇ ਨਾਲ ਤਿਆਰ ਕਰਿਓ ਅਤੇ ਕਮੈਂਟ ਕਰਕੇ ਦੱਸਿਓ ਤੁਹਾਡੀ ਦਾਲ ਕਿਸ ਤਰ੍ਹਾਂ ਦੀ ਬਣੀ ਹੈ। ਪਲੀਜ਼ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰਿਓ। ਸ਼ੁਕਰੀਆ ਜੀ।